ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਚਿੰਤਪੁਰਨੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਛਿੰਨਮਸਤਿਕਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੋ ਨਕੋਦਰ ਦੇ ਵਿਸ਼ਵਕਰਮਾ ਮੰਦਿਰ ਦੇ ਵਿੱਚ ਮੌਜੂਦ ਆ Ekta Lehar ਦੀ ਟੀਮ, ਜਿੱਥੇ ਕਿ ਅੱਜ ਹਰਸ਼ ਗੋਗੀ ਵੱਲੋਂ ਇੱਕ ਪੋਸਟਰ, ਉਹਨਾਂ ਦੀ ਕੈਸਟ ਰਿਲੀਜ਼ ਕੀਤੀ ਗਈ ਆ ਚਾਵਾਂ ਚਾਵਾਂ ਨਾਲ, ਕਿਉਂਕਿ ਕੱਲ੍ਹ ਤੋਂ ਮਹਾਮਾਈ ਦੇ ਨਰਾਤੇ ਆ ਰਹੇ ਨੇ ਤੇ ਆਪਾਂ ਨਰਾਤਿਆਂ ਤੇ ਬਹੁਤ ਸਾਰੀ ਸੰਗਤ ਜਿਹੜੀ ਆ ਚਿੰਤਾਪੁਰਨੀ, ਚਿੰਤਾ ਹਰਨੀ ਦੇ ਜਾਂਦੀ ਆ, ਛਿੰਨਮਸਤਿਕਾ ਦੇ ਜਾਂਦੀ ਆ। ਇੱਕ ਜੈਕਾਰਾ ਸਾਰਿਆਂ ਨੇ ਬਾਹਾਂ ਉੱਚੀਆਂ ਕਰਕੇ ਲਾਉਣਾ, ਜੈਕਾਰਾ ਚਿੰਤਪੁਰਨੀ ਦਾ।
ਸਾਚੇ ਦਰਬਾਰ ਕੀ ਜੈ।
ਜੈਕਾਰਾ ਛਿੰਨਮਸਤਿਕਾ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੋ ਥੋੜ੍ਹੀ ਥੋੜ੍ਹੀ ਗੱਲਬਾਤ ਇਹਨਾਂ ਦੇ ਨਾਲ ਜ਼ਰੂਰ ਕਰਾਂਗੇ। ਮਾਈਕ ਦੇ ਦਿਓ। ਹਾਂਜੀ ਸਰ, ਜਿਹੜੀ ਕੈਸਟ ਆਈ ਰਿਲੀਜ਼ ਕਰਨ ਜਾ ਰਹੇ ਹੋ, ਕੀ ਨਾਂ ਸਭ ਤੋਂ ਪਹਿਲੇ ਉਹਦਾ? ਆਪਣਾ ਨਾਂ ਦੱਸੋ ਪਹਿਲੇ ਸਾਨੂੰ।
ਦੇਖੋ ਜੀ, ਮੇਰਾ ਨਾਮ ਹਰਸ਼ ਗੋਗੀ ਹੈ। ਤੁਸੀਂ ਮੈਨੂੰ ਫੀਡ ਫਰੰਟ ਨਿਊਜ਼ ਦੇ ਮਾਧਿਅਮ ਰਾਹੀਂ ਜਾਣਦੇ ਹੋ ਤੇ ਪਿਛਲੇ ਸਾਲ ਮੈਂ ਗਾਇਕੀ ਦੇ ਖੇਤਰ ਵਿੱਚ ਵੀ ਕਦਮ ਰੱਖਿਆ ਹੈ ਤੇ ਉਸ ਦੇ ਇਵਜ਼ ਦੇ ਵਿੱਚ ਮੈਂ ਇਸ ਵਾਰ ਮਹਾਮਾਈ ਨੂੰ ਸਮਰਪਿਤ ਆਪਣੀ ਪਹਿਲੀ ਭੇਟ ਚਾਵਾਂ ਚਾਵਾਂ ਦੇ ਨਾਲ ਅਰਪਣ ਕੀਤੀ ਹੈ। ਬਹੁਤ ਵਧੀਆ ਵੀਡੀਓ ਬਣਾਈ ਹੈ ਇਸ ਦੀ। ਸ਼੍ਰੀ ਗੁਲਸ਼ਨ ਕੁਮਾਰ ਜੀ ਨੂੰ ਸਮਰਪਿਤ ਇਹ ਵੀਡੀਓ ਹੈ, ਟੀ ਸੀਰੀਜ਼ ਦੇ ਜੋ ਫਾਊਂਡਰ ਸੀ। ਤੇ ਮੈਂ ਆਪਣੇ ਅਤੇ Ekta Lehar ਦੇ ਤੇ ਜੋ ਨੇ ਵੀ ਮੇਰੇ ਚੈਨਲ ਜਿਹੜੇ ਆ ਇਸ ਵੀਡੀਓ ਨੂੰ ਦੇਖ ਰਹੇ ਨੇ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਸਾਰਿਆਂ ਨੇ ਇਸ ਭੇਟ ਨੂੰ ਜ਼ਰੂਰ ਸੁਣਨਾ, ਕਿਉਂਕਿ ਇਹ ਤੁਹਾਡੇ ਲਈ ਬਣਾਈ ਹੋਈ ਆ ਭੇਟ ਹੈ। ਤੁਹਾਡੇ ਲਈ, ਤੁਹਾਡੇ ਵਿੱਚੋਂ ਅਸੀਂ ਰਹਿ ਕੇ ਇਹ ਭੇਟ ਬਣਾਈ ਹੈ। ਆਮ ਜਿਹੀਆਂ ਜਿਹੜੇ ਆਪਾਂ ਅਕਸਰ ਇਹਨਾਂ ਨਰਾਤਿਆਂ ਦੇ ਵਿੱਚ ਘਰਾਂ 'ਚ ਚੌਂਕੀਆਂ ਲਗਾਉਂਦੇ ਆ, ਤਾਂ ਉਹਨਾਂ ਚੌਂਕੀਆਂ ਦੇ ਵਿੱਚ ਹੀ ਇਸ ਭੇਟ ਨੂੰ ਲਿਖਿਆ ਗਿਆ ਸੀ, ਉਹਨਾਂ ਬੀਬੀਆਂ ਲਈ ਇਹ ਭੇਟ ਨੂੰ ਲਿਖਿਆ ਗਿਆ ਸੀ। ਤੇ ਅੱਜ ਮੈਂ ਉਸੇ ਭੇਟ ਨੂੰ ਅੱਜ ਦੇ ਮਾਡਰਨ ਟੱਚ ਦੇ ਕੇ ਤੇ ਮੈਂ ਇਸ ਨੂੰ ਰਿਲੀਜ਼ ਕੀਤਾ। ਤੇ ਆਪ ਜੀ ਨੂੰ ਬੇਨਤੀ ਹੈ ਕਿ ਤੁਸੀਂ ਸਾਰੇ ਸੋਲੋ ਨੈਕਸਟ ਪ੍ਰੋਡਕਸ਼ਨ ਅਤੇ ਫੀਡ ਫਰੰਟ ਇਨਸਾਈਟ ਦੇ YouTube channel ਨੂੰ ਸਬਸਕ੍ਰਾਈਬ ਕਰਕੇ ਸਵੇਰੇ 6 ਵਜੇ, ਸਵੇਰੇ ਪਹਿਲੇ ਨਰਾਤੇ 6 ਵਜੇ ਇਹ ਜਿਹੜੀ YouTube ਤੇ ਰਿਲੀਜ਼ ਹੋ ਜਾਏਗੀ ਤੇ ਤੁਸੀਂ ਇਸ ਨੂੰ ਜ਼ਰੂਰ ਦੇਖਣਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਵੱਧ ਤੋਂ ਵੱਧ ਸਾਨੂੰ ਵੀ ਐਪਰੀਸ਼ੀਏਟ ਕਰਨਾ ਤੇ ਦੱਸਣਾ ਜੇ ਸਾਡੇ 'ਚ ਕੋਈ ਕਮੀ ਰਹਿ ਗਈ ਹੋਵੇ ਤਾਂ ਕਿ ਅਸੀਂ ਇਸ ਨੂੰ ਦੂਰ ਕਰ ਸਕੀਏ ਤੇ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਡੇ ਲਈ ਹੋਰ ਵਧੀਆ ਪੇਸ਼ਕਾਰੀਆਂ ਕਰ ਸਕੀਏ। ਜੈ ਮਾਤਾ ਦੀ।
ਇੱਕ ਥੋੜਾ ਜਿਹਾ ਜੇ ਅੰਤਰਾ ਇਹਦਾ ਸੁਣਾ ਦਿਓ ਭੇਟ ਦਾ, ਤੇ ਚੈਨਲ ਤੇ ਬਹੁਤ ਵਧੀਆ ਲੱਗੇਗਾ।
ਠੀਕ ਹੈ ਜੀ। ਚਾਵਾਂ ਚਾਵਾਂ ਨਾਲ ਤੇਰੀ ਚੁੰਨਰੀ ਬਣਾਈ ਆ, ਫੁੱਲ ਬੂਟੇ ਪਾ ਕੇ ਲਾਲ ਚੁੰਨਰੀ ਸਜਾਈ ਆ।
ਤਾੜੀਆਂ ਦੇ ਨਾਲ ਸਾਥ ਦਿਓ ਯਾਰ।
ਚਾਵਾਂ ਚਾਵਾਂ ਨਾਲ ਤੇਰੀ ਚੁੰਨਰੀ ਬਣਾਈ ਆ, ਫੁੱਲ ਬੂਟੇ ਪਾ ਕੇ ਲਾਲ ਚੁੰਨਰੀ ਸਜਾਈ ਆ। ਸਿਰ ਤੇ ਲੈ ਲੈ ਇੱਕ ਵਾਰ ਮਈਆ ਸ਼ੇਰਾਂ ਵਾਲੀਏ, ਮੇਰਾ ਤੇਰੇ ਨਾਲ ਪਿਆਰ, ਮਈਆ ਸ਼ੇਰਾਂ ਵਾਲੀਏ, ਮਈਆ ਸ਼ੇਰਾਂ ਵਾਲੀਏ।
ਤੁਸੀਂ ਜ਼ਿਕਰ ਕੀਤਾ ਕਿ ਨਕੋਦਰ ਨੂੰ ਤੁਸੀਂ ਬਹੁਤ ਜ਼ਿਆਦਾ ਪ੍ਰਮੋਟ ਕਰ ਰਹੇ ਹੈਗੇ ਆ ਆਪਣੇ ਪ੍ਰੋਡਕਸ਼ਨ ਹਾਊਸ ਦੇ ਰਾਹੀਂ।
ਹਾਂਜੀ।
ਸੋ ਇਸ ਲਈ ਜੋ ਇਸ ਦੀ ਸ਼ੂਟਿੰਗ ਕੀਤੀ ਗਈ ਹੈ, ਉਹ ਕਿਹੜੀ ਲੋਕੇਸ਼ਨਾਂ ਨੂੰ ਮੁੱਖ ਰੱਖਦੇ ਹੋਏ ਕੀਤਾ ਹੈਗਾ?
ਬਿਲਕੁਲ, ਬਹੁਤ ਵਧੀਆ ਸਵਾਲ ਹੈ, ਕਿਉਂਕਿ ਇਹ ਜਾਣਕਾਰੀ ਤੁਹਾਡੇ ਸਾਰਿਆਂ ਤੱਕ ਪਹੁੰਚਣੀ ਬਹੁਤ ਜ਼ਰੂਰੀ ਹੈ ਕਿ ਆਪਾਂ ਅਕਸਰ ਵੱਡੀਆਂ ਵੱਡੀਆਂ ਫਿਲਮਾਂ ਦੇਖਦੇ ਹਾਂ, ਵੱਡੇ ਵੱਡੇ ਕਲਾਕਾਰ ਨੂੰ ਦੇਖਦੇ ਹਾਂ, ਪਰ ਉਹਨਾਂ ਦੇ ਵਿੱਚ ਜਿਹੜੀਆਂ ਲੋਕੇਸ਼ਨਸ ਆਉਂਦੀਆਂ ਨੇ, ਉਹਨਾਂ ਨੂੰ ਆਪਾਂ ਨਹੀਂ ਜਾਣੂ ਹੁੰਦੇ ਉਹਨਾਂ ਤੋਂ। ਇਸ ਕਰਕੇ ਅਸੀਂ ਨਕੋਦਰ ਦੇ ਸਭ ਤੋਂ ਜ਼ਿਆਦਾ ਕਲਾਕਾਰ ਅਸੀਂ ਨਕੋਦਰ ਦੇ ਹੀ ਲਏ ਨੇ। ਤੇ ਨਕੋਦਰ ਦੀਆਂ ਅਲੱਗ-ਅਲੱਗ ਲੋਕੇਸ਼ਨਾਂ ਦੇ ਵਿੱਚੋਂ ਜੇ ਮੈਂ ਜ਼ਿਕਰ ਕਰਾਂ ਤਾਂ ਸ਼ਿਵਾਲਿਆ ਮੰਦਰ, ਸ਼੍ਰੀ ਦੇਵੀ ਤਲਾਬ ਮੰਦਰ, ਸ਼੍ਰੀ ਹਨੂਮਾਨ ਮੰਦਰ ਤੇ ਆਪਣਾ ਉਹ ਕਿਹੜਾ ਚੱਕਰੇਸ਼ਵਰੀ ਮੰਦਰ, ਅਜਿਹੀਆਂ ਅਲੱਗ-ਅਲੱਗ ਸਥਾਨਾਂ ਤੇ ਅਸੀਂ ਇਸ ਦੀ ਸ਼ੂਟਿੰਗ ਕੀਤੀ ਹੈ। ਇਸ ਦੇ ਵਿੱਚ ਉਸ ਚੀਜ਼ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ I hope so ਕਿ ਤੁਹਾਨੂੰ ਉਹ ਵੀਡੀਓ ਬਹੁਤ ਪਸੰਦ ਆਏਗੀ।
ਜਿਸ ਤਰ੍ਹਾਂ ਕਿ ਤੁਸੀਂ ਇਹ ਗੱਲ ਕੀਤੀ ਹੈਗੀ ਆ, ਇਸ ਵਿੱਚ ਮਿਊਜ਼ਿਕ ਤੇ ਜੋ ਵੀਡੀਓ ਦੀ ਡਾਇਰੈਕਸ਼ਨ ਹੈ, ਉਹ ਕਿਹਨਾਂ ਦੀ ਹੈਗੀ ਆ, ਉਸ ਬਾਰੇ ਥੋੜੀ ਜਾਣਕਾਰੀ।
ਪਹਿਲਾਂ ਤਾਂ ਮੈਂ ਗੱਲ ਕਰਾਂਗਾ ਇਸ ਦੇ ਬੋਲਾਂ ਦੀ, ਕਿ ਇਸ ਨੂੰ ਲਿਖਿਆ, ਜੋ ਇਸ ਗੀਤ ਨੂੰ, ਇਸ ਭੇਟ ਨੂੰ ਆਪਣੇ ਸ਼ਬਦਾਂ ਰਾਹੀਂ ਇੱਕ ਨਾਮ ਦਿੱਤਾ, ਇੱਕ ਅਦਾਕਾਰੀ ਦਿੱਤੀ, ਇੱਕ ਮਤਲਬ ਇੱਕ ਲੈਅ ਦਿੱਤੀ ਹੈ, ਉਹ ਹੈ ਮੇਰੀ ਧਰਮ ਪਤਨੀ ਮੋਨਿਕਾ ਜੀ, ਜਿਨ੍ਹਾਂ ਨੇ ਇਸ ਭੇਟ ਦੇ ਬੋਲ ਲਿਖੇ ਨੇ। ਤੇ ਦੂਸਰੇ ਨੇ ਬੰਬੇ ਫਿਲਮ ਇੰਡਸਟਰੀ ਦੇ ਬਹੁਤ ਹੀ ਮਸ਼ਹੂਰ ਮਿਊਜ਼ਿਕ ਡਾਇਰੈਕਟਰ ਸੂਰਜ ਕੇ ਕੱਛਪ ਜੀ। ਤੇ ਇਸ ਜੇ ਡਾਇਰੈਕਸ਼ਨ ਦੀ ਗੱਲ ਕਰਦੇ ਹਾਂ ਤਾਂ ਇੱਥੇ ਤੁਹਾਨੂੰ ਥੋੜੀ ਜਿਹੀ ਹੈਰਾਨੀ ਹੋਏਗੀ ਕਿ ਇਸ ਪੂਰੇ ਵੀਡੀਓ ਨੂੰ ਜੇ ਮੈਂ ਗਾਇਆ ਆ ਤਾਂ ਮੈਂ ਡਾਇਰੈਕਟਰ ਵੀ ਉਹਨੂੰ ਖੁਦ ਹੀ ਕੀਤਾ ਆ, ਤੇ ਨਾਲ ਮੇਰੇ ਨਾਲ ਮੇਰੇ ਅਸਿਸਟੈਂਟ ਪਰਮਜੀਤ ਮਹਿਰਾ ਜੀ ਨੇ ਇਸ ਨੂੰ ਅਸਿਸਟ ਕੀਤਾ ਹੈ। ਤੇ ਹੋਰ ਜੀ ਕੁਛ? ਸ਼ੁਕਰੀਆ।
ਜੈ ਮਾਤਾ ਦੀ ਜੀ, ਮੈਂ ਤੁਹਾਡਾ ਆਪਣਾ ਤੇ ਆਪਣਾ ਲੋਕ ਗਾਇਕ ਦਲਵਿੰਦਰ ਦਿਆਲਪੁਰੀ। ਸਭ ਤੋਂ ਪਹਿਲਾਂ ਨੇਕੀ ਦਾ ਦਰ ਨਕੋਦਰ, ਪੀਰਾਂ ਫਕੀਰਾਂ ਦੀ ਨਗਰੀ ਨਕੋਦਰ, ਇਸ ਸ਼ਹਿਰ ਚ ਆਣ ਕੇ ਸਾਨੂੰ ਵੈਸੇ ਖੁਸ਼ੀ ਹੋ ਜਾਂਦੀ ਹੈ। ਤੇ ਅੱਜ ਸਾਡੇ ਹਰਸ਼ ਗੋਗੀ ਸਾਹਿਬ ਦਾ ਟਰੈਕ ਰਿਲੀਜ਼ ਹੋਇਆ ਚਾਵਾਂ ਚਾਵਾਂ ਨਾਲ, ਇਹਨੂੰ ਚਾਵਾਂ ਚਾਵਾਂ ਦੇ ਨਾਲ ਦੇਖਣਾ, ਸੁਣਨਾ ਤੇ ਮਾਤਾ ਰਾਣੀ ਸਾਰਿਆਂ ਦੀ ਆਸਾਂ ਮੁਰਾਦਾਂ ਪੂਰੀਆਂ ਕਰੇ। ਨਾਲ ਮੇਰੀ ਜਿੱਦਾਂ ਮੀਡੀਆ ਨੇ ਇੱਕ ਹੋਰ ਬੇਨਤੀ ਹੈ ਕਿ ਜਿੱਥੇ ਆਪਾਂ ਇਹ ਇਕੱਠੇ ਹੁੰਦੇ ਆ, ਉੱਦਾਂ ਇੱਕ ਦੂਜੇ ਦੇ ਸਾਰੇ ਕਲਾਕਾਰ, ਮਿਊਜ਼ੀਸ਼ੀਅਨ, ਗੀਤਕਾਰ, ਸੰਗੀਤਕਾਰ, ਐਕਟਰ, ਡਾਇਰੈਕਟਰ ਤੇ ਐਡੀਟਰ ਜ਼ਰੂਰ ਲੋਕਾਂ ਦੇ ਦੁੱਖ ਸੁੱਖ 'ਚ ਇਕੱਠੇ ਹੋਣ ਔਰ ਕਿਸੇ ਵੀ ਕੁਦਰਤੀ ਆਫਤ ਦਾ ਸਾਹਮਣਾ ਕਰਨ ਵਾਸਤੇ ਵੀ ਇਕੱਠੇ ਹੋਣ। All the best, good luck and ਚੱਕ ਦੇ। ਮਾਤਾ ਰਾਣੀ ਤੁਹਾਨੂੰ ਬਹੁਤ ਬਹੁਤ ਖੁਸ਼ੀਆਂ ਦੇਵੇ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਤੁਹਾਡੇ ਵੀ ਅਸੀਂ ਟੀਵੀ ਦੇ ਚੈਨਲ ਤੇ ਅਕਸਰ ਦੇਖਦੇ ਹਾਂ। ਤੁਹਾਡਾ ਵੀ ਇੱਕ ਕੋਈ ਛੋਟਾ ਜਿਹਾ ਕੋਈ ਅੰਤਰਾ ਹੋ ਜਾਵੇ ਆਪਣੇ ਮਨਪਸੰਦ ਦਾ।
ਇਹ ਵੈਸੇ ਤੇ ਮੇਰਾ ਤੇ ਲਾਈਨ ਦੂਜੀ ਹੈ ਜੀ, ਫਿਰ ਵੀ ਮੈਂ ਇਹ ਤੇ ਇੱਕ ਮਾਤਾ ਦੀ ਭੇਟ ਇੱਕ ਤੁਹਾਡੇ ਸਨਮੁਖ ਕਰ ਰਿਹਾ। ਆ ਜਾ ਜਗਦੰਬੇ ਮਈਆ, ਤੇਰੀ ਅੱਜ ਲੋੜ ਆ। ਆ ਜਾ ਜਗਦੰਬੇ ਮਈਆ, ਤੇਰੀ ਅੱਜ ਲੋੜ ਆ। ਕਲਯੁਗ ਮੂੰਹ ਅੱਡੀ ਬੈਠਾ, ਪਾਪਾਂ ਦਾ ਜ਼ੋਰ ਆ। ਆ ਜਾ ਜਗਦੰਬੇ ਮਈਆ, ਤੇਰੀ ਅੱਜ ਲੋੜ ਆ। ਕੀ ਕੀ ਲੋੜ ਆ? ਭਰੂਣ ਹੱਤਿਆ ਹੋ ਰਹੀ ਹੈ, ਨਸ਼ੇ ਹੋ ਰਹੇ ਨੇ ਔਰ ਧਰਮ ਦੇ ਨਾਲ ਬਹੁਤ ਲੁੱਟ ਖਸੁੱਟ ਹੋ ਰਹੀ ਹੈ। ਮਾਤਾ ਜਗਦੰਬੇ ਆਪੇ ਹੀ ਨਿਰਣਾ ਕਰੇਗੀ ਇਸ ਭੇਟ ਦੇ ਰਾਹੀਂ। ਮਾਤਾ ਰਾਣੀ ਸਭ ਤੇ ਮਿਹਰ ਕਰੇ, ਕਿਉਂਕਿ ਜੈ ਮਾਤਾ ਦੀ ਕਹੀਏ ਤੇ ਲੱਗਦੇ ਨਹੀਂ ਰੁਪਈਏ।
ਅੱਜ ਹਰਸ਼ ਗੋਗੀ ਜੀ ਵੱਲੋਂ ਇੱਕ ਕੈਸਟ ਰਿਲੀਜ਼ ਕੀਤੀ ਗਈ ਆ ਜੀ। ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਇੱਕ ਅਫਸਰ ਵੀ ਹੋ ਔਰ ਨਾਲ ਕਲਾਕਾਰ ਵੀ ਹੋ।
ਨਹੀਂ, ਪਰ ਅੱਜ ਇੱਥੇ ਮੈਂ ਬਤੌਰ ਐਕਟਰ ਨਹੀਂ ਆਇਆ ਜੀ, ਇੱਥੇ ਮੈਂ ਬਤੌਰ ਅਫਸਰ ਹੀ ਆਇਆ, ਕਿਉਂਕਿ ਨਕੋਦਰ ਦੇ ਵਿੱਚ ਰਿਲੀਜ਼ ਹੋ ਰਹੀ ਹੈ ਕੈਸੇਟ ਤੇ ਨਕੋਦਰ 'ਚ ਮੇਰੀ ਪੋਸਟਿੰਗ ਆ ਜੀ। ਤੇ ਨਾਲ ਮੇਰੇ ਕੋਲ ਸ਼ਾਹਕੋਟ ਦਾ ਐਡੀਸ਼ਨਲ ਚਾਰਜ ਆ, ਨਾਲ ਲੋਹੀਆਂ ਦਾ ਚਾਰਜ ਆ ਜੀ। ਸੋ ਬਤੌਰ ਅਫਸਰ ਇੱਥੇ ਪਹੁੰਚਿਆ ਵਾਂ ਤੇ ਸਭ ਤੋਂ ਪਹਿਲਾਂ ਮੈਂ ਹਰਸ਼ ਗੋਗੀ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ, ਕਿਉਂਕਿ ਉਹਨਾਂ ਦੀ ਜਿਹੜੀ ਅੱਜ ਕੈਸੇਟ ਆ ਚਾਵਾਂ ਚਾਵਾਂ ਦੇ ਨਾਲ ਰਿਲੀਜ਼ ਹੋਈ ਆ। ਸੋ ਮੈਂ ਦਰਸ਼ਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਚਾਵਾਂ ਚਾਵਾਂ ਦੇ ਨਾਲ ਹੀ ਉਸ ਨੂੰ ਅੱਗੇ ਲਾਈਕ ਸ਼ੇਅਰ ਕਰਨਾ, ਤਾਂ ਕਿ ਇਹ ਗਾਣਾ, ਜਿਹੜਾ ਭਜਨ ਆ, ਵੱਧ ਤੋਂ ਵੱਧ ਪ੍ਰਮੋਟ ਹੋ ਸਕੇ। ਤੇ ਇੱਕ ਵਾਰੀ ਸਾਰੀ ਟੀਮ ਨੂੰ ਮੇਰੇ ਵੱਲੋਂ ਤੇ Ekta Lehar ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ ਜੀ।
ਹਾਂਜੀ ਸਰ, ਇਹ ਹਰਸ਼ ਗੋਗੀ ਵੱਲੋਂ ਅੱਜ ਜਿਹੜੀ ਕੈਸਟ ਰਿਲੀਜ਼ ਕੀਤੀ ਗਈ ਆ, ਕੱਲ੍ਹ ਤੋਂ ਮਹਾਮਾਈ ਦੇ ਨਰਾਤੇ ਵੀ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੀ ਜੈ ਮਾਤਾ ਦੀ। ਮੈਂ RK Khosla, Crime Control President, All India Punjab. ਮੈਂ ਹਰਸ਼ ਗੋਗੀ ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜੋ ਕਿ ਮਹਾਮਾਈ ਦੇ ਨਵਰਾਤੇ ਆ ਰਹੇ ਆ, ਉਹਨਾਂ ਦੇ ਪਹਿਲੇ ਨਰਾਤੇ ਅੱਜ ਜੋ ਪੋਸਟਰ ਰਿਲੀਜ਼ ਹੋਇਆ ਚਾਵਾਂ ਚਾਵਾਂ ਦੇ ਨਾਲ ਜੋ ਬੰਦਨਾ ਗਾਈ ਹੈ ਇਹਨਾਂ ਨੇ, ਮੈਂ ਮਹਾਮਾਈ ਅੱਗੇ ਅਰਦਾਸ ਕਰਾਂਗਾ ਕਿ ਕਰਦੇ ਵੀ ਆ ਔਰ ਟੀਮ ਨੂੰ ਵੀ ਇਹਨਾਂ ਨੂੰ ਅਰਦਾਸ ਮੰਗਦੇ ਇਹਨਾਂ ਵਾਸਤੇ ਕਿ ਆਉਣ ਵਾਲੇ ਸਮੇਂ 'ਚ ਬਹੁਤ ਤਰੱਕੀਆਂ ਕਰਨ, ਮਹਾਮਾਈ ਇਹਨਾਂ ਤੇ ਕਿਰਪਾ ਕਰੇ। ਅਸੀਂ ਚਾਵਾਂ ਚਾਵਾਂ ਦਾ ਜਿਹੜਾ ਭਜਨ ਹੈ, ਸਵੇਰੇ 6 ਵਜੇ ਦੇ ਇਹਨਾਂ ਨੇ ਟਾਈਮ ਦਿੱਤਾ। ਅਸੀਂ ਮਹਾਮਾਈ ਕੋ ਅਰਦਾਸ ਕਰਦੇ ਹਾਂ ਕਿ ਸਾਨੂੰ ਸਵੇਰੇ ਅਰਲੀ ਮਾਰਨਿੰਗ ਜਾਗ ਆਵੇ ਤਾਂ ਅਸੀਂ ਇਹਨਾਂ ਦਾ ਭਜਨ ਸੁਣੀਏ। ਜੈ ਮਾਤਾ ਦੀ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ।
ਸਭ ਤੋਂ ਪਹਿਲਾਂ ਜੈ ਮਾਤਾ ਦੀ ਜੀ। ਮੈਂ ਸਾਰਿਆਂ ਦਾ ਧੰਨਵਾਦੀ ਹਾਂ, ਆਪਣੀ ਪੂਰੀ ਟੀਮ ਦਾ, ਜੋ ਅੱਜ ਸਾਡੇ ਸੱਦੇ ਤੇ ਇੱਥੇ ਆਏ ਆ ਤੇ ਅਸੀਂ ਅੱਜ ਜਿਹੜੀ ਸਾਡੇ ਮਾਣਯੋਗ ਹਰਸ਼ ਕੁਮਾਰ ਗੋਗੀ ਜੀ ਵੱਲੋਂ ਕੱਲ੍ਹ ਨੂੰ YouTube ਤੇ ਸਾਡੇ ਫੀਡ ਫਰੰਟ ਤੇ ਜਿਹੜੀ ਭੇਟ ਆ, ਉਹ ਭਜਨ ਰਿਲੀਜ਼ ਹੋਣ ਜਾ ਰਿਹਾ। ਸੋ ਇਸ ਦੀਆਂ ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਇਹਦੀ ਤੁਸੀਂ ਗੱਲ ਕੀਤੀ ਸੀ ਸਰਜੀਤ ਸਰ ਨੇ ਕਿ ਬਹੁਤ ਵਧੀਆ ਵੀਡੀਓ ਲੋਕੇਸ਼ਨ ਜਿਹੜੀ ਹਿਮਾਚਲ ਚਿੰਤਪੁਰਨੀ ਮਾਤਾ ਦੇ ਮੰਦਿਰ ਦੇ ਵਿੱਚ ਔਰ ਕਾਫੀ ਉੱਥੇ ਦੀ ਇੱਕ ਲੋਕੇਸ਼ਨ ਹੈ ਤੇ ਔਰ ਸਾਡੇ ਨਕੋਦਰ ਦੀ ਸਰਾਂ ਦੇ ਵਿੱਚ ਜਿਹੜੀ ਆ ਉੱਥੇ ਵੀ ਕੁਝ ਸ਼ੂਟ ਹੋਈ ਸੀ, ਮਾਂ ਆਸ਼ਾ ਦੇਵੀ ਮੰਦਿਰ ਦੇ ਵਿੱਚ ਵੀ ਸ਼ੂਟ ਹੋਈ ਸੀ ਤੇ ਹੋਰ ਵੀ ਬਹੁਤ ਸਾਰੇ ਧਾਰਮਿਕ ਸਥਾਨਾਂ ਤੇ ਜਿਹੜੀ ਆ ਇਹਦੀ ਸ਼ੂਟਿੰਗ ਹੋਈ ਹੈ। ਤੁਸੀਂ ਦੇਖੋਗੇ ਤੇ ਜਿੰਨੀ ਕੁ ਸਾਡੇ ਵੱਲੋਂ ਕੋਸ਼ਿਸ਼ ਹੋਈ ਆ, ਅਸੀਂ ਆਪਣੇ ਵੱਲੋਂ ਇਹਨੂੰ ਪੂਰੀ ਕੋਸ਼ਿਸ਼ ਕੀਤਾ ਆ ਕਿ ਬਹੁਤ ਵਧੀਆ ਭੇਟ ਬਣਾਈ ਆ। ਬਾਕੀ ਤੁਹਾਡੇ ਪਿਆਰ ਸਤਿਕਾਰ ਦੀ ਸਾਨੂੰ ਲੋੜ ਹੈ, ਵੱਧ ਤੋਂ ਵੱਧ ਇਸ ਨੂੰ ਲਾਈਕ ਸ਼ੇਅਰ ਕਰਿਓ ਔਰ ਸਾਨੂੰ ਕਮੈਂਟ ਕਰਕੇ ਵੀ ਦੱਸਿਓ ਸਾਡੀ ਇਹ ਵੀਡੀਓ ਤੁਹਾਨੂੰ ਇਹ ਭਜਨ ਕਿਹੋ ਜਿਹਾ ਲੱਗਾ, ਸਾਡੀ ਐਕਟਿੰਗ ਕਿਹੋ ਜਿਹੀ ਲੱਗੀ। ਸੋ ਜੈ ਮਾਤਾ ਦੀ, ਸਾਰਿਆਂ ਦਾ ਧੰਨਵਾਦ।
ਤੋ ਤਸਵੀਰਾਂ ਤੁਹਾਨੂੰ ਜਿਹੜੀਆਂ ਨਕੋਦਰ ਦੇ ਅੰਬੇਡਕਰ ਦੇ ਚੌਂਕ ਦੇ ਕੋਲ ਜਿਹੜਾ ਵਿਸ਼ਵਕਰਮਾ ਮੰਦਿਰ ਆ, ਉੱਥੋਂ ਦਿਖਾ ਰਹੇ ਸੀ, ਜਿੱਥੇ ਮੇਰੇ ਵੱਡੇ ਵੀਰ, ਵੱਡੇ ਨਹੀਂ ਬਰਾਬਰ ਦੇ ਕਹਿ ਦਿਆਂਗਾ ਜਾਂ ਛੋਟੇ ਕਹਿ ਦਿਆਂਗਾ, ਹਰਸ਼ ਗੋਗੀ ਜੀ, ਇਹਨਾਂ ਨੇ ਚਾਵਾਂ ਚਾਵਾਂ ਨਾਲ, ਮਹਾਮਾਈ ਦੇ ਨਰਾਤੇ ਆ ਕੱਲ੍ਹ ਤੋਂ ਸ਼ੁਰੂ ਹੋਣ ਜਾ ਰਹੇ ਆ ਤੇ ਚਾਵਾਂ ਚਾਵਾਂ ਦੇ ਨਾਲ ਇਹਨਾਂ ਨੇ ਭੇਟ ਗਾਈ ਆ। ਤੇ ਸਾਡੀ ਵੀ ਏਕਤਾ ਲਹਿਰ ਵੱਲੋਂ ਇਹ ਜ਼ਰੂਰ ਤੁਹਾਡੇ ਤੱਕ ਬੇਨਤੀ ਆ ਕਿ ਚਾਵਾਂ ਚਾਵਾਂ ਦੇ ਨਾਲ ਇਹਨਾਂ ਦੀ ਕੱਲ੍ਹ ਭੇਟ ਜ਼ਰੂਰ ਸੁਣਿਓ ਔਰ ਆਨੰਦ ਮਾਣਿਓ, ਜਿਸ ਦੇ ਵਿੱਚ ਅਲੱਗ-ਅਲੱਗ ਨਕੋਦਰ ਦੇ ਮੰਦਰਾਂ ਦੇ ਦਰਸ਼ਨ ਕਰਾਏ ਗਏ ਨੇ, ਆਸ਼ਾ ਦੇਵੀ ਮਾਤਾ ਦੇ ਦਰਸ਼ਨ ਕਰਾਏ ਗਏ ਨੇ, ਚਿੰਤਪੁਰਨੀ ਮਹਾਮਾਈ ਦੇ ਦਰਸ਼ਨ ਕਰਾਏ ਗਏ ਨੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।